ਮੋਦੀ ਜੀ 1600 ਕਰੋੜ ਰੁਪਈਆ ਹੋਰ ਦੇ ਗਏ, ਤਾਂ ਕਿ ਤੁਹਾਡਾ ਜਿਹੜਾ 1300 ਕਰੋੜ ਦੀ ਇਹਨਾਂ ਦੀ ਡਿਮਾਂਡ ਸੀ, 13 ਕਰੋੜ 13,299 ਕਰੋੜ ਦੀ, ਔਰ ਜੇ ਦੇਖਿਆ ਜਾਵੇ ਤਾਂ 12,599 ਔਰ ਪਲੱਸ 1600, ਇਹ 1400 ਕਰੋੜ ਦੇ ਕਰੀਬ ਬਣਦਾ। ਔਰ ਡਿਮਾਂਡ ਤੇ ਇਹਨਾਂ ਦੇ ਨਾਲੋਂ ਜ਼ਿਆਦਾ ਉਹਨਾਂ ਨੂੰ ਪੈਸੇ ਦੇ ਦਿੱਤੇ ਗਏ, ਪਰ ਹਾਲੇ ਤੱਕ ਵੀ ਜਿਹੜਾ ਲੰਬਾ ਸਮਾਂ ਹੋ ਗਿਆ, ਪੂਰਾ ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ, ਜਿਹੜਾ ਬੜੀਆਂ ਬੜੀਆਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਕਿਸੇ ਨੇ ਕੁਝ ਨਹੀਂ ਦਿੱਤਾ। ਨਾ ਹੀ ਕਿਸੇ ਦੇ ਘਰਾਂ ਦੇ ਵਿੱਚ ਕਿਸੇ ਥਾਂ ਦਾ ਨਾਰਾ ਮਾਨ ਵੇਲੇ ਵੀ ਕਿਤੇ ਦੇਖੇ, ਔਰ ਜਿੱਥੇ ਵੀ ਗਏ ਤੁਸੀਂ ਦੇਖਿਆ ਕਿ ਉਹ ਜਿਹੜੇ ਆਪਣੇ ਖਾਸ ਬੰਦੇ ਸੀ ਉਹਨਾਂ ਨੂੰ ਗਲੇ ਨਾਲ ਲਾ ਕੇ ਰੋ ਰੂ ਕੇ ਆ ਗਏ, ਉਹਦਾ ਵੀ ਜਿਹੜੇ ਪਰਦਾ ਫਾਸ਼ ਹੋਇਆ। ਔਰ ਦੂਜੇ ਪਾਸੇ ਸਾਡੇ ਜਿਹੜੇ ਮੰਤਰੀ ਹੈ, ਤੁਸੀਂ ਦੇਖਿਆ ਹੋਣਾ ਕਿ ਲਗਭਗ 50 ਮੰਤਰੀ ਦੇ ਦੌਰੇ ਜਿਹੜੇ ਪੰਜਾਬ ਦੇ ਵਿੱਚ ਹੋ ਗਏ, ਔਰ ਕੱਲੇ ਇੱਕ ਜਗ੍ਹਾ ਨਹੀਂ, ਹਰ ਜ਼ਿਲ੍ਹੇ 'ਚ ਗਏ, ਹਰ ਖੇਤਰ 'ਚ ਗਏ, ਹਰ ਵਿਧਾਨ ਸਭਾ 'ਚ ਗਏ। ਕੋਈ ਐਸੀ ਵਿਧਾਨ ਸਭਾ ਨਹੀਂ ਜਿੱਥੇ ਕਿ ਕੇਂਦਰ ਦਾ ਮੰਤਰੀ ਆਣ ਕੇ ਉਹਨਾਂ ਦਾ ਦਰਦ ਨਹੀਂ ਸੁਣਿਆ। ਔਰ ਉਹਦੇ ਲਈ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਤੁਹਾਡੇ ਮਕਾਨ ਢਹਿ ਹੋਏ ਉਹਨਾਂ ਦੇ ਪੈਸੇ ਗ੍ਰਾਂਟ ਵੱਖਰੀ ਆਏਗੀ, ਉਹ ਸਾਨੂੰ ਸੂਬਾ ਸਰਕਾਰ ਆਪਣਾ ਡਾਟਾ ਬਣਾ ਕੇ ਭੇਜੇ, ਉਹਦੇ ਲਈ ਅਸੀਂ ਵੱਖਰੀ ਗ੍ਰਾਂਟ ਦਿਆਂਗੇ। ਔਰ ਜਿਹੜੇ ਕਿਸਾਨਾਂ ਦੇ ਲਈ ਖੇਤਾਂ ਦੇ ਵਿੱਚ ਜਿਨ੍ਹਾਂ ਦੇ ਬੋਰ ਬਹਿ ਗਏ, ਥਾਂ ਥਾਂ ਹੜ੍ਹ ਗਏ ਜਾਂ ਕੋਈ ਹੋਰ ਨੁਕਸਾਨ ਹੈ, ਉਹਨਾਂ ਦੇ ਲਈ ਵੱਖਰਾ ਪੈਸਾ ਆਏਗਾ। ਜਿਨ੍ਹਾਂ ਦੇ ਟਿਊਬਵੈੱਲ ਖਤਮ ਹੋ ਗਏ, ਉਹਨਾਂ ਦੇ ਟਿਊਬਵੈੱਲ ਵੀ ਰੁੜ ਗਏ, ਉਹਨਾਂ ਲਈ ਵੱਖਰਾ ਪੈਸਾ ਆਏਗਾ। ਔਰ ਇਹ ਸਾਰੇ ਦੇ ਲਈ ਉਹਨਾਂ ਨੇ ਇਹ ਕਿਹਾ ਕਿ ਸੂਬਾ ਸਰਕਾਰ ਜਿਹੜੀ ਆ ਉਹ ਸਾਨੂੰ ਐਸਟੀਮੇਟ ਬਣਾ ਕੇ ਦੇਵੇ, ਔਰ ਐਸਟੀਮੇਟ ਦੇ ਨਾਲ ਜਿਹੜਾ ਜਿੰਨਾ ਵੀ ਪੈਸਾ ਮੰਗੂਗੇ ਅਸੀਂ ਉਹ ਦੇਣ ਨੂੰ ਤਿਆਰ। ਪਰ ਦੁੱਖ ਦੀ ਗੱਲ ਆ ਕਿ ਹਾਲੇ ਤੱਕ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੋਈ ਅੰਕੜਾ ਡਾਟਾ ਤਿਆਰ ਨਹੀਂ ਹੋਇਆ। ਮੈਂ ਬਹੁਤ ਸਾਰੇ ਘਰਾਂ ਨੂੰ ਐਸਿਆਂ ਨੂੰ ਜਾਣਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਸੀ, ਜਿਨ੍ਹਾਂ ਕੋਲ ਅਸੀਂ ਗਏ ਵੀ ਨਹੀਂ, ਪਰ ਉਹਨਾਂ ਦਾ ਵੀ ਸਾਡੇ ਵੱਲੋਂ, ਸਾਡੇ ਕਾਰਜਕਰਤਾ ਵੱਲੋਂ ਵੀ ਡਾਟਾ ਜਿਹੜਾ ਉਹਨਾਂ ਨੂੰ ਦੇ ਦਿੱਤਾ ਗਿਆ, ਔਰ ਉਹ ਡਾਟਾ ਉਪਲਬਧ ਹੋ ਕੇ ਹੋਣ ਦੇ ਬਾਵਜੂਦ ਵੀ ਹਾਲੇ ਤੱਕ ਕੇਂਦਰ ਸਰਕਾਰ ਦੇ ਕੋਲ ਕੋਈ ਡਾਟਾ ਨਹੀਂ ਪਹੁੰਚਾ। ਇਹ ਇਹਦੇ ਤੇ ਸੰਜੀਦਗੀ ਲੱਗਦੀ ਆ ਕਿ ਕਿਹੋ ਜਿਹਾ ਇਹਨਾਂ ਦੀ ਸੰਜੀਦਗੀ ਆ। ਔਰ ਇਹ ਕੱਲ੍ਹ ਵੀ ਮੈਂ ਪ੍ਰੈਸ ਕਾਨਫਰੰਸ ਹੁਸ਼ਿਆਰਪੁਰ 'ਚ ਵੀ ਕੀਤੀ ਸੀ, ਉਹਦੇ 'ਚ ਮੈਂ ਦੱਸਿਆ ਸੀ ਕਿ ਇਹ ਜਿਹੜੀ ਇਸ ਵੇਲੇ ਆਫਤ ਆਈ ਹੈ, ਇਹ ਆਫਤ ਜਿਹੜੀ ਆ ਉਹ ਕੁਦਰਤੀ ਆਫਤ ਨਹੀਂ। ਇਹ ਤਾਂ ਕਹਿ ਸਕਦੇ ਕਿ ਮੀਂਹ ਜਿਹੜਾ ਪਿਆ ਕੁਦਰਤੀ ਆਫਤ ਕਹਿ ਸਕਦੇ ਉਹਨੂੰ, ਪਰ ਇਹ ਇਕੱਲਾ ਹੀ ਕੁਦਰਤ ਦੇ ਕਰਕੇ ਐਸਾ ਹੋਇਆ, ਐਸਾ ਨਹੀਂ। ਇਹ ਇਹਨਾਂ ਦੁਆਰਾ ਕੀਤੀਆਂ ਗਈਆਂ ਗਲਤੀਆਂ ਦੇ ਕਰਕੇ ਹੀ ਐਡੀ ਵੱਡੀ ਜਿਹੜੀ ਆ ਉਹ ਤਰਾਸਦੀ ਫੈਲੀ ਆ। ਭਾਵ ਹਰ ਸਾਲ ਜਿਹੜੀਆਂ ਫਰਵਰੀ ਮਹੀਨੇ 'ਚ ਆਪਦਾ ਡਿਜ਼ਾਸਟਰ ਮੈਨੇਜਮੈਂਟ ਦੇ ਚਾਰ ਪੰਜ ਮਿਨਿਸਟਰੀਆਂ, ਚਾਹੇ ਉਹ ਜਲ ਸ਼ਕਤੀ ਹੈ, ਚਾਹੇ ਉਹ ਮੰਤਰਾਲਾ ਹੈ, ਚਾਹੇ ਉਹ ਇਰੀਗੇਸ਼ਨ ਡਿਪਾਰਟਮੈਂਟ ਹੈ, ਹੋਰ ਵੀ ਸਾਰੇ ਡਿਪਾਰਟਮੈਂਟ ਮਿਲ ਕੇ ਇੱਕ ਮੀਟਿੰਗ ਕਰਦੇ ਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਡਿਜ਼ਾਸਟਰ ਦੀ ਅਸੀਂ ਮੈਨੇਜਮੈਂਟ ਕਰ ਸਕੀਏ। ਇੱਥੇ ਕੋਈ ਮੀਟਿੰਗ ਹੀ ਨਹੀਂ ਹੋਈ। ਜਦ ਮੀਟਿੰਗ ਨਹੀਂ ਹੋਈ ਤਾਂ ਮੈਨੇਜਮੈਂਟ ਵੀ ਨਹੀਂ ਹੋਈ। ਪਿਛਲੇ ਜਦੋਂ 23 ਦੇ ਵਿੱਚ ਹੜ੍ਹ ਆਏ ਸੀ, ਉਸ ਤੋਂ ਬਾਅਦ ਜਿਹੜੀਆਂ ਉਹਦੇ ਸਰਵੇਖਣ ਹੋਇਆ ਸੀ, ਸਰਵੇ ਕੀਤਾ ਸੀ, ਉਹਦੇ 'ਚ 133 ਪੁਆਇੰਟ ਐਸੇ ਜਿਹੜੇ ਬੰਨਾਂ ਦੇ ਉੱਤੇ ਰੱਖੇ ਗਏ ਸੀ, ਧੁੱਸੀ ਬੰਨ੍ਹ ਦੇ ਖਾਸ ਕਰਕੇ, ਕਿ ਜਿਹੜੇ 133 ਪੁਆਇੰਟ ਉਹ ਰੱਖੇ ਗਏ ਸੀ ਜਿਹੜੇ ਕਮਜ਼ੋਰ ਹੈ, ਤਾਂ ਕਿ ਇਹਦੀ ਰਿਪੇਅਰ ਹੋ ਜਾਏ ਔਰ ਆਉਣ ਵਾਲੀ ਕੋਈ ਮੁਸੀਬਤ ਤੋਂ ਜਿਹੜਾ ਪਹਿਲੇ ਨਿਜਾਤ ਮਿਲ ਜਾਏ। ਪਰ ਉਹਨਾਂ 133 ਜਿਹੜੇ ਪੁਆਇੰਟਾਂ ਦੇ ਉੱਤੇ ਜਾਂ ਉਹਨਾਂ ਦੇ ਉੱਤੇ ਮੈਨੇਜਮੈਂਟ ਕਰਨ ਦੇ ਲਈ ਇਹਨਾਂ ਨੇ ਸਰਵੇ ਇੱਕ ਹੋਰ ਕਰਾਉਣ ਦੀ ਗੱਲ ਕੀਤੀ ਕਿ ਇਹਨਾਂ ਨੇ ਕਰਨਾ ਕਿੱਦਾਂ ਆ, ਕੀ ਕੀ ਕਰਨਾ ਆ। ਉਹਦੇ ਲਈ ਇੱਕ ਹੋਰ ਕੰਟਰੈਕਟ ਕੀਤਾ, ਉਹਦੇ 'ਚ ਲਗਭਗ 9 ਕਰੋੜ ਰੁਪਈਆ ਖਰਚ ਕੀਤਾ ਸਰਵੇ ਵਾਸਤੇ। ਪਰ ਸਰਵੇ ਕਰਨ ਵਾਲਿਆਂ ਨੇ ਜਿਹੜੀਆਂ ਸਿਫਾਰਸ਼ਾਂ ਕੀਤੀਆਂ, ਉਹਦੇ ਤੇ 1% ਵੀ ਕੰਮ ਨਹੀਂ ਕੀਤਾ ਔਰ ਜਿਹਦਾ ਨੁਕਸਾਨ ਜਿਹੜਾ ਆ ਉਹ ਹੁਣ ਹੋਇਆ। ਔਰ ਕੱਲਾ ਉਹਦੇ ਤੇ ਕੰਮ, ਉਹਦੀ ਰਿਪੇਅਰ ਕਰਨਾ ਤਾਂ ਦੂਰ ਦੀ ਗੱਲ, ਉਹ ਕਰਨਾ ਤਾਂ ਬਹੁਤ ਦੂਰ ਦੀ ਗੱਲ, ਉਲਟਾ ਜਿਹੜੀ ਮਾਈਨਿੰਗ, ਇਲੀਗਲ ਮਾਈਨਿੰਗ ਉੱਥੋਂ ਹੋਈ, ਜਿਹਦੇ ਨਾਲ ਪਹਿਲਾਂ ਹੀ ਬੰਨ੍ਹ ਕਮਜ਼ੋਰ ਸੀ ਔਰ ਉੱਤੋਂ ਇਲੀਗਲ ਮਾਈਨਿੰਗ ਹੋ ਗਈ ਔਰ ਉਹਦੇ ਕਰਕੇ ਜਿਹੜਾ ਆ ਬਹੁਤ ਵੱਡੀ ਨੁਕਸਾਨ ਹੋਇਆ। ਦੂਸਰਾ ਜਿਹੜਾ ਆ ਸਟੱਡ ਲਗਾਈ ਦੇ, ਜਿਹਨੂੰ ਅਸੀਂ ਆਪਾਂ ਡੰਗੇ ਕਹਿੰਦੇ, ਆਪਾਂ ਖੇਤਾਂ ਦੇ, ਦਰਿਆ ਦੇ, ਚੋਆਂ ਦੇ ਪਾਣੀਆਂ ਦੇ ਵਿੱਚ ਉਹ ਡੰਗੇ ਲੱਗਦੇ, ਇੱਥੇ ਕੋਈ ਡੰਗੇ ਵੀ ਨਹੀਂ ਲਗਾਏ ਗਏ। ਜਿਹਦਾ ਜਿਹੜਾ ਜਦੋਂ ਡੰਗੇ ਨਹੀਂ ਲਗਾਉਂਗੇ ਜਾਂ ਉਹਦਾ ਬੰਨ੍ਹ ਦਾ ਸਹੀ ਨਹੀਂ ਕਰੋਗੇ, ਉਹ ਵੀ ਮੁਸੀਬਤ ਆਏਗੀ ਔਰ ਉੱਤੋਂ ਇਲੀਗਲ ਮਾਈਨਿੰਗ ਹੋਏਗੀ ਤੇ ਉਹਦਾ ਜਿਹੜਾ ਇਹ ਸਾਰਾ ਨੁਕਸਾਨ ਹੋਇਆ। ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਇਲੀਗਲ ਮਾਈਨਿੰਗ ਦਾ ਜਿਹੜਾ ਦੋਸ਼ੀ ਆ ਉਹ ਮਾਨ ਸਰਕਾਰ ਆ ਔਰ ਇਹ ਮੈਨ ਮੇਡ ਹੀ, ਚਾਹੇ ਉਹ ਇੰਡਸਟਰੀ ਦੇ ਮਾਮਲੇ 'ਚ ਲੈ ਲਈਏ, ਚਾਹੇ ਐਜੂਕੇਸ਼ਨ ਦੇ ਮਾਮਲੇ 'ਚ ਲੈ ਲਈਏ, ਚਾਹੇ ਹੈਲਥ ਦੇ ਮਾਮਲੇ 'ਚ ਲੈ ਲਈਏ, ਹਰ ਪੱਖੋਂ ਜਿਹੜੀ ਅੱਜ ਪੰਜਾਬ ਜਿਹੜਾ ਆਫਤ ਦੇ ਵਿੱਚ ਘਿਰਿਆ। ਸੋ ਪੰਜਾਬ ਅੱਜ ਇਹ ਕਹਿ ਸਕਦੇ ਹਾਂ ਕਿ ਆਪਦਾ ਦਾ ਜਿਹੜਾ ਕੇਂਦਰ ਬਣਿਆ ਔਰ ਉਹਦਾ ਦੋਸ਼ੀ ਜਿਹੜੀ ਆ ਉਹ ਪੰਜਾਬ ਸਰਕਾਰ ਆ, ਉਹਦੇ ਮੰਤਰੀ ਆ, ਕਿਉਂਕਿ ਇਹਨਾਂ ਕੋਲ ਪੈਸਾ ਹੋਣ ਦੇ ਬਾਵਜੂਦ ਵੀ ਉਹ ਤਾਂ ਨਹੀਂ ਖਰਚਿਆ। ਪਰ ਜਿਹੜਾ ਪੈਸਾ ਹੁਣ ਇਹਨਾਂ ਕੋਲ, ਜਿਹੜੇ ਫਾਈਨਾਂਸ ਮਿਨਿਸਟਰ ਕਹੀ ਜਾਂਦਾ ਸਾਡੇ ਕੋਲ ਪੈਸਾ ਹੈ ਨਹੀਂ, ਉਹਦਾ ਕਾਰਨ ਗਿਆ ਕਿੱਥੇ ਫਿਰ? ਹਿਸਾਬ ਸਾਨੂੰ ਅਜੇ ਤੱਕ ਦਿੱਤਾ ਨਹੀਂ। ਜਿੰਨੇ ਇਹਨਾਂ ਨੇ ਕੰਟਰੈਕਟ ਦਿੱਤੇ, ਅਸੀਂ ਤਾਂ ਇਹ ਪੁੱਛੇ ਕਿ ਉਹ ਜਿਹੜਾ 9 ਕਰੋੜ ਦਾ ਤੁਸੀਂ ਠੇਕਾ ਦਿੱਤੇ ਸੀ ਟੈਂਡਰ ਖੋਲ੍ਹਣ ਦਾ, ਉਸ ਤੋਂ ਬਾਅਦ ਟੈਂਡਰ ਖੋਲ੍ਹੇ, ਉਹ ਟੈਂਡਰ ਮਿਲੇ ਕਿਹਨੂੰ, ਉਹਨਾਂ ਨੇ ਕੀ ਕੀਤਾ, ਕਿਹੜੀਆਂ ਕਿਹੜੀਆਂ ਕੰਪਨੀਆਂ ਨੇ ਕੁਛ ਨਹੀਂ ਕੀਤਾ ਔਰ ਕਿੰਨੀਆਂ ਬਲੈਕ ਲਿਸਟ ਕਰਤੀਆਂ।
ਉਹਦਾ ਹਿਸਾਬ ਸਾਨੂੰ ਦਿਓ। ਜਨਤਾ ਦੇ ਕੋਲ ਪੁੱਛਣ ਦਾ ਹੱਕ ਹੈ। ਇਸ ਕਰਕੇ ਜੇ ਜਨਤਾ ਕੋਲ ਹੱਕ ਹੈ ਤਾਂ ਉਹਨੂੰ ਜਵਾਬ ਦੇਣਾ ਜਿਹੜਾ ਸਰਕਾਰ ਦਾ ਕੰਮ ਆ। ਇਹ ਪੈਸਾ ਜਿਹੜਾ ਇਹਨਾਂ ਨੇ, ਜਿਹੜਾ ਕਿ ਬਾਕੀ ਸਾਰੇ ਆਰੋਪ ਲਗਾਉਂਦੇ ਆ ਕਿ ਇਹ ਜਿਹੜਾ 12,000 ਪਹਿਲਾਂ ਇਹਨਾਂ ਕੋਲ ਕਰੋੜ ਪਿਆ ਸੀ, ਉਹ ਅਗਰ ਇਹਨਾਂ ਨੇ ਕਿਤੇ ਖਰਚਿਆ, ਜਾਂ ਤਾਂ ਪੋਸਟਰਾਂ ਤੇ ਖਰਚ ਦਿੱਤਾ ਜਾਂ ਆਪਣੇ ਦਿੱਲੀ ਦੇ ਆਕਾਵਾਂ ਦੇ ਲਈ ਹੈਲੀਕਾਪਟਰ ਦਾ, ਉਹਦੇ ਰਹਿਣ ਸਹਿਣ ਦੇ ਲਈ, ਉਹਦੇ ਆਲੀਸ਼ਾਨ ਵਿਲਾਸਤਾ ਦੇ ਵਿੱਚ ਜਿਹੜੇ ਉਹਨਾਂ ਨੂੰ ਉਹਨਾਂ ਦੀ ਆਓ ਭਗਤ ਦੇ ਵਿੱਚ ਖਰਚ ਦਿੱਤਾ, ਉਹਨਾਂ ਨੂੰ ਐਸ਼ ਪ੍ਰਸਤੀ ਕਰਨ ਦੇ ਲਈ, ਉਹਨਾਂ ਦੀ ਸਿਕਿਉਰਿਟੀ ਦਿੱਤੀ, ਇਹ ਜਿਹੜੇ ਪੈਸੇ ਖਰਚ ਦਿੱਤੇ, ਅਗਰ ਉਹਨਾਂ ਨੇ ਐਸਾ ਨਹੀਂ ਖਰਚਿਆ ਤਾਂ ਸਾਨੂੰ ਇਹ ਹਿਸਾਬ ਦਿੱਤਾ ਜਾਵੇ, ਦੱਸਿਆ ਜਾਵੇ ਜਨਤਾ ਨੂੰ, ਜਨਤਾ ਨੂੰ ਕਲੀਅਰ ਕੀਤਾ ਜਾਵੇ ਕਿ ਉਹ 12,000 ਕਰੋੜ ਰੁਪਈਆ ਜਿਹੜਾ ਸੀ ਪਲੱਸ 1600 ਕਰੋੜ ਰੁਪਈਆ ਹੁਣ ਤੱਕ ਕੀਤਾ ਕੀ ਹੈ, ਕਰਦੇ ਕੀ ਪਏ ਉਹਦਾ। ਸੋ ਜੇ ਮੰਨ ਲਓ ਕਿ ਵਿੱਚ ਕਈ ਇੱਕ ਆਣ ਕੇ ਕਹਿੰਦੇ ਸਾਡੇ ਕੋਲ ਹੱਲੇ ਮਿਲਿਆ ਨਹੀਂ, ਪਤਾ ਇਹਨਾਂ ਨੂੰ ਕਿਸੇ ਨੂੰ ਹੁੰਦਾ ਨਹੀਂ, ਪਰ ਫਿਰ ਵੀ ਕਹਿੰਦੇ ਸਾਡੇ ਕੋਲ 1600 ਕਰੋੜ ਮਿਲਿਆ ਨਹੀਂ, ਪਰ ਪਹਿਲਾਂ ਦਾ 12,599.59 ਕਰੋੜ ਰੁਪਈਆ ਇਹਨਾਂ ਦੇ ਕੋਲ ਸੀ, ਉਸ ਪੈਸੇ ਦਾ ਹੱਲੇ ਤੱਕ ਖਰਚ ਕਿਉਂ ਨਹੀਂ ਕੀਤਾ? ਤੇ ਜਨਤਾ ਨੂੰ ਉਹਦਾ ਜ਼ਰੂਰ ਦੱਸਣਾ ਚਾਹੀਦਾ। ਅੱਜ ਜਨਤਾ ਨੂੰ ਡੁੱਬਣ ਦੇ ਲਈ, ਜਨਤਾ ਨੂੰ ਇਸ ਤਸੀਹੇ ਸਹਿਣ ਦੇ ਲਈ ਕਿਉਂ ਮਜਬੂਰ ਕੀਤਾ ਆ, ਇਹ ਹਿਸਾਬ ਜਿਹੜਾ ਆ ਇਹ ਵੀ ਜਨਤਾ ਨੂੰ ਜਿਹੜਾ ਦੇਣਾ ਚਾਹੀਦਾ। ਔਰ ਇਹ ਜਨਤਾ ਦੀ ਕਚਹਿਰੀ ਦੇ ਵਿੱਚ, ਨਹੀਂ ਤਾਂ 27 ਤਾਂ ਆ ਗਿਆ, 27 ਆ ਗਿਆ ਤੇ ਜਨਤਾ ਨੇ ਇਸ ਚੀਜ਼ ਦਾ ਜਵਾਬ ਤਾਂ ਦੇਣਾ ਹੀ ਦੇਣਾ, ਉਹ ਤੋਂ ਮੰਗਣਾ ਵੀ ਆ ਤੇ ਉਹਦਾ ਜਵਾਬ ਇਹ ਨਹੀਂ ਦੇਣਗੇ ਤਾਂ ਉਹਦਾ ਹੱਲ ਕੀ ਹੈ, ਜਨਤਾ ਆਪਣੇ ਆਪ ਫੈਸਲਾ ਕਰੇਗੀ। ਔਰ ਦੂਸਰਾ ਜਿਹੜਾ ਮੇਰਾ ਪਹਿਲਾ ਸਵਾਲ ਤੁਸੀਂ ਸ਼ੁਰੂ ਕੀਤਾ ਕਿ ਅੱਜ ਦੀ ਡੇਟ 'ਚ ਐਸਸੀ ਜਿਹੜਾ ਸਾਰਿਆਂ ਖੇਤਰਾਂ ਦੇ ਵਿੱਚ ਪਿੱਛੇ ਨਾਲੋਂ ਹੋਰ ਪਿੱਛੇ ਜਾ ਰਿਹਾ ਔਰ ਇਹਨਾਂ ਵੱਲੋਂ ਕੋਈ ਵੀ ਐਸਾ ਕਦਮ ਨਹੀਂ ਚੁੱਕਿਆ ਗਿਆ। ਐਜੂਕੇਸ਼ਨ ਦੇ ਮਾਮਲੇ 'ਚ ਵੀ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਪੋਰਟਲ ਖੁੱਲ੍ਹਿਆ ਹੁੰਦਾ, ਜਿਸ 'ਚ 40% ਸੂਬੇ ਨੇ ਦੇਣਾ, 60% ਜਿਹੜਾ ਆ ਕੇਂਦਰ ਸਰਕਾਰ ਨੇ ਦੇਣਾ ਹੁੰਦਾ, ਉਹ ਵੀ ਜਿਹੜਾ ਪੋਰਟਲ ਕੇਂਦਰ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਉਹ ਸਾਲ 'ਚ ਕਿਸੇ ਦਿਨ ਵੀ ਬੰਦ ਨਹੀਂ ਹੁੰਦਾ। ਪਰ ਤੁਸੀਂ ਦੇਖਿਆ ਹੋਣਾ ਕਿ ਰੋਜ਼ ਅਖਬਾਰਾਂ 'ਚ ਰੌਲਾ ਪੈਂਦਾ ਕਿ ਪੋਰਟਲ ਬੰਦ ਹੋ ਗਿਆ, ਪੋਰਟਲ ਬੰਦ ਹੋ ਗਿਆ, ਪੋਰਟਲ ਹੁਣ ਖੋਲ੍ਹਣ ਲੱਗੇ ਆ, ਇਹ 10 ਦਿਨ ਲਈ ਖੋਲ੍ਹਾਂਗੇ, ਜਦ ਕਿ ਹਕੀਕਤ ਐਸੀ ਨਹੀਂ ਹੈ। ਕਿਉਂਕਿ ਇਹਨਾਂ ਨੂੰ ਇਸ ਚੀਜ਼ ਦੀ ਨਹੀਂ ਕਿ ਐਸੀਆਂ ਨੂੰ ਪੈਸਾ ਕਿੰਨਾ ਦੇਣਾ, ਇਹਨਾਂ ਨੂੰ ਇਹ ਆ ਕਿ ਜਿਹੜਾ 40% ਸਾਨੂੰ ਦੇਣਾ ਨਾ ਪਵੇ, ਇੱਕ ਤਾਂ ਉਹ, ਔਰ ਦੂਸਰਾ ਜਿਹੜੀ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਐਸੀਆਂ ਦੇ ਪ੍ਰਤੀ ਇਹਨਾਂ ਦੇ ਦਿਲਾਂ ਦੇ ਵਿੱਚ ਜਿਹੜੀ ਆ ਉਹ ਕਿਤੇ ਨਾ ਕਿਤੇ ਬਿਰਤ ਹੱਲੇ ਵੀ ਨਫ਼ਰਤ ਹੈ, ਜਿਹਦਾ ਸਦਕਾ ਹੀ ਜਿਹੜਾ ਇਹਨਾਂ ਨੇ ਵਾਅਦੇ ਕੀਤੇ ਸੀ ਉਹਨਾਂ 'ਚ ਸਭ ਤੋਂ ਪ੍ਰਮੁੱਖ ਵਾਅਦਾ ਸੀ ਕਿ ਡਿਪਟੀ ਸੀਐਮ ਬਣਾਵਾਂਗੇ, ਉਹ ਹਾਲੇ ਤੱਕ ਨਹੀਂ ਬਣਿਆ। ਔਰ ਦੂਸਰਾ ਹੁਣ ਵੀ ਜਿਹੜੀ ਉਹਨਾਂ ਨੇ ਪੈਸੇ ਇਕੱਠੇ ਕਰਨ ਦੇ ਲਈ ਤਾਂ ਸਾਰਿਆਂ ਨੇ ਆਰੋਪ ਜਨਤਾ ਪੂਰਾ ਲਗਾ ਰਹੀ ਹੈ, ਕਿ ਜਿਹੜੇ ਵੱਡੇ ਵੱਡੇ ਧਨਾਢ ਸੀ ਉਹਨਾਂ ਨੂੰ ਹੀ ਟਿਕਟਾਂ ਦਿੱਤੀਆਂ ਜਾਂਦੀਆਂ। ਪਾਰਟੀ ਆਮ ਕਿੱਦਾਂ ਹੋ ਗਈ? ਆਮ ਪਾਰਟੀ ਦੇ ਤੇ ਉਹਦੇ ਨਾਂ ਦੇ ਨਾਲ ਤੇ ਉਹਦੇ ਨਾਲ ਕਿਤੇ ਰੁਲਦਾ ਜੁੜਦਾ ਨਹੀਂ ਹੈ। ਔਰ ਇਸ ਕਰਕੇ ਕਿਤੇ ਵੀ ਐਸਸੀ ਦਾ ਵੀ ਕੋਈ ਬੰਦਾ ਇਹਨਾਂ ਨੇ ਰਾਜ ਸਭਾ 'ਚ ਵੀ ਭੇਜਣ ਦੀ ਕਿਤੇ ਵੀ ਕੋਈ ਜਿਹੜਾ ਜ਼ਰੂਰਤ ਹੀ ਨਹੀਂ ਕੀਤੀ ਕਹਿ ਲਓ, ਜਾਂ ਦਿਲਾਂ ਦੇ ਵਿੱਚ ਕੋਈ ਐਸੀ ਜਗ੍ਹਾ ਹੀ ਨਹੀਂ ਸੀ। ਸੋ ਮੇਰਾ ਇਸ ਆਪਦਾ ਦੀ ਸਰਕਾਰ ਦੇ ਲਈ ਪੰਜਾਬ ਦੇ ਵਿੱਚ ਲਿਆਂਦੀ ਆਪਦਾ ਔਰ ਨਫ਼ਰਤ ਭਰੀ ਹਕੂਮਤ ਦੇ ਲਈ ਜਿਹੜਾ ਅੱਜ ਦਾ ਮੈਂ ਆਪਣੀ ਗੱਲ ਕਹਿਣੀ ਸੀ। ਬਾਕੀ ਤੁਹਾਡਾ ਕਿਸੇ ਦਾ ਕੋਈ ਸਵਾਲ ਹੈ?
ਸਾਂਪਲਾ ਸਾਹਿਬ, ਦੋ ਮੁੱਦੇ ਤੁਹਾਡੇ
ਸਾਂਪਲਾ ਸਾਹਿਬ, ਇੱਕ ਤਾਂ ਮੈਂ ਇੱਕ ਚਾਹੁੰਦਾ ਸਰ, ਸਾਂਪਲਾ ਸਾਹਿਬ, ਇਹਨਾਂ ਨੇ ਤੁਸੀਂ ਦੇਖਿਆ ਹੋਣਾ ਜੀਟੀ ਰੋਡ ਤੁਸੀਂ ਵੀ ਆਏ ਆ, ਕਾਫੀ ਬੈਨਰਸ ਵਗੈਰਾ ਲਗਾਏ ਆ ਵੀ 0% ਕੱਟ ਆ ਜੀ, ਬਿਜਲੀ ਦੀ ਕੋਈ ਕਟੌਤੀ ਨਹੀਂ ਜੀ। ਤੁਸੀਂ ਆਪ ਹੀ ਦੇਖੋ, ਤਿਉਹਾਰਾਂ ਦੇ ਦਿਨ ਆ, ਅਸੀਂ ਇੱਥੇ ਵੀ ਬੈਠੇ ਸੀ, ਇੱਥੇ ਵੀ ਤੁਸੀਂ ਦੇਖੋ ਲਾਈਟ ਟ੍ਰਿਪ ਕੀਤੀ ਹੈਗੀ ਆ। ਤੇ ਤੁਸੀਂ ਇਹਨੂੰ ਕਿੱਦਾਂ ਸੋਚਦੇ ਪੰਜਾਬ ਸਰਕਾਰ?
ਲਾਈਟ ਤਾਂ ਹਾਲੇ ਵੀ ਜਨਰੇਟਰ ਤੇ ਚੱਲ ਰਹੀ ਹੈ।
ਹਾਂਜੀ, ਜਨਰੇਟਰ ਚੱਲ ਰਿਹਾ ਜੀ। ਉਹ ਹੀ ਕਹਿੰਦੇ ਕੱਟ ਦਾ ਇੱਥੇ ਕੇਜਰੀਵਾਲ ਸਾਹਿਬ ਆਏ ਇੱਥੇ ਆਪਣੇ ਲਵਲੀ ਤੇ ਉੱਤੇ ਕਰਕੇ ਗਏ ਜੀ, ਇੰਨੇ ਇੰਨੇ ਬੈਨਰ ਲੱਗੇ ਹੈਗੇ ਆ।
ਅਤੇ ਸਾਹਮਣੇ ਬੋਲੋ।
ਤੇ ਕੱਲ ਮੇਰੀ ਐਕਸ਼ਨ ਸਾਹਿਬ ਨਾਲ ਵੀ ਗੱਲ ਹੋਈ, ਮੈਂ ਕਿਹਾ ਜੀ ਲਾਈਟ ਤਾਂ ਤੁਸੀਂ ਕਹਿੰਦੇ ਹੈਗੇ ਆ, ਕਹਿੰਦਾ ਜੀ।
ਮੈਂ ਕਹਿਣਾ ਚਾਹੁੰਦਾ, ਇੱਕ ਤਾਂ ਰੋਸ਼ਨ ਪੰਜਾਬ ਦੇ ਨਾਂ ਤੇ ਬੜਾ ਇਹਨਾਂ ਨੇ ਸ਼ੋਰ ਮਚਾਇਆ। ਅੱਜ ਦੀ ਡੇਟ 'ਚ ਹਾਲੇ ਤੱਕ ਤੁਸੀਂ ਦੇਖਿਆ ਹੋਣਾ ਸਵਾਏ ਹੋਰਡਿੰਗਾਂ ਤੋਂ ਕੁਛ ਨਹੀਂ ਹੈ, ਹਕੀਕਤ ਦੇ ਵਿੱਚ ਕਿਤੇ ਕੁਛ ਨਹੀਂ ਹੋਇਆ। ਹੁਣ ਇਹ ਰੋਸ਼ਨ ਪੰਜਾਬ ਆ ਗਿਆ, ਕੱਟ ਇੱਕ ਮਿੰਟ ਦਾ ਵੀ ਨਹੀਂ ਰਹਿ ਗਿਆ। ਇਹਦੇ ਗਵਾਹ ਮੇਰੇ ਤੋਂ ਕੁਛ ਕਹਿਣ ਦੀ ਕੋਸ਼ਿਸ਼ ਚੁੱਕਣ ਦੀ ਬਜਾਏ ਤੁਸੀਂ ਅਗਰ ਚੁੱਕ ਦਿੱਤਾ ਤਾਂ ਮਤਲਬ ਹਕੀਕਤ ਤੋਂ ਪਰੇ ਹੈ। ਇਸ ਤੋਂ ਪਹਿਲਾਂ ਵੀ ਮੈਂ ਹੁਸ਼ਿਆਰਪੁਰ ਤੋਂ ਰਹਿੰਦਾ ਹਾਂ ਔਰ ਉੱਥੇ ਮੈਡੀਕਲ ਕਾਲਜਾਂ ਦੇ ਲਈ ਪੈਸੇ ਆਏ ਹੋਏ, ਕੇਂਦਰ ਵੱਲੋਂ ਪੈਸਾ ਆਇਆ ਆ, ਜਿਹੜਾ 75% ਕੇਂਦਰ ਨੂੰ ਦੇਣਾ, ਇਹਨਾਂ ਨੂੰ ਉਹਦੇ ਪੈਸੇ ਆਏ ਆ, ਟੈਂਡਰ ਕਰਕੇ ਉਹਦਾ ਮੈਂ ਕੰਮ ਸ਼ੁਰੂ ਕਰਨ ਦੇ ਲਈ ਫਿਰ ਅਗਲੀ ਕਿਸ਼ਤ ਆ ਜਾਊਗੀ। ਇਹ ਉਹਨਾਂ ਨੇ ਲਿਖਿਆ, ਚਿੱਠੀ ਆਈ ਹੈ, ਮੇਰੇ ਕੋਲ ਵੀ ਪਈ ਹੈ, ਮੈਂ ਤੁਹਾਨੂੰ ਵੀ ਦੇ ਦਿਆਂਗਾ ਜੇ ਕਿਤੇ ਕਿਸੇ ਨੂੰ ਲੋੜ ਹੋਊਗੀ, ਕਿਉਂਕਿ ਚਿੱਠੀ ਪੁਰਾਣੀ ਹੈ, ਮੈਂ ਲੱਭ ਕੇ ਤੁਹਾਨੂੰ ਦੇ ਦਿਆਂਗਾ। ਔਰ ਇਹ ਜਦੋਂ ਭਗਵੰਤ ਮਾਨ ਜੀ ਹੁਸ਼ਿਆਰਪੁਰ ਆਏ ਸੀ, ਮੈਂ ਉਦੋਂ ਵੀ ਕਿਹਾ ਸੀ ਕਿ ਮੈਡੀਕਲ ਕਾਲਜ ਸ਼ੁਰੂ ਕਿਉਂ ਨਹੀਂ ਕਰਦੇ, ਤਾਂ 2-3 ਮਹੀਨੇ ਬਾਅਦ ਪੂਰੇ ਪੰਜਾਬ ਦੇ ਸਾਰੇ ਕੰਮ ਰੋਕ ਕੇ ਉਹ ਜਿਹੜਾ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਣ ਆਇਆ, ਜਦਕਿ ਪਹਿਲਾਂ ਵੀ ਆਲਰੇਡੀ ਉਹ ਨੀਂਹ ਪੱਥਰ ਰੱਖੇ ਜਾ ਚੁੱਕੇ, ਤੀਜੀ ਵਾਰ ਰੱਖ ਦਿੱਤਾ। ਹਾਲੇ ਉਸ ਰੱਖੇ ਨੂੰ ਵੀ 2 ਸਾਲ ਤੋਂ ਉੱਤੇ ਟਾਈਮ ਹੋ ਗਿਆ, ਉਹਦੀ ਟੈਂਡਰ ਵੀ ਨਹੀਂ ਹੋਇਆ, ਉਹਦੀ ਸ਼ੁਰੂਆਤ ਵੀ ਨਹੀਂ ਹੋਈ। ਔਰ ਇਹ ਨਹੀਂ ਇਕੱਲਾ ਹੁਸ਼ਿਆਰਪੁਰ 'ਚ ਹੀ ਹੋਣਾ ਸੀ, ਹਰ ਜ਼ਿਲ੍ਹੇ ਦੇ ਵਿੱਚ ਇੱਕ ਮੈਡੀਕਲ ਕਾਲਜ ਬਣਾਉਣ ਦੇ ਲਈ ਜਿਹੜੀ ਸਰਕਾਰ, ਕੇਂਦਰ ਸਰਕਾਰ ਨੇ ਆਫਰ ਦਿੱਤੀ ਹੈ। ਔਰ ਤਿੰਨ ਜਿਹੜੇ ਤਿੰਨ ਤੋਂ ਪੰਜ, ਸੌਰੀ ਪੰਜ ਜਿਹੜੇ ਆ ਜ਼ਿਲ੍ਹਿਆਂ ਦੇ ਵਿੱਚ ਪਹਿਲੀ ਫੇਜ਼ ਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਐਡਵਾਂਸ ਪੈਸਾ ਭੇਜਣਾ ਸੀ ਉਹ ਭੇਜ ਦਿੱਤਾ।
ਕਪੂਰਥਲਾ ਤੇ ਹੁਸ਼ਿਆਰਪੁਰ ਤਾਂ ਹੋ ਗਈ ਲੈਂਡਮਾਰਕਿੰਗ, ਹੁਸ਼ਿਆਰਪੁਰ ਇੱਕ ਉੱਧਰ ਸੰਗਰੂਰ।
ਕਪੂਰਥਲਾ, ਹੁਸ਼ਿਆਰਪੁਰ, ਸੰਗਰੂਰ ਹੈ, ਬਹੁਤ ਸਾਰੇ 5 ਜ਼ਿਲ੍ਹਿਆਂ ਦੇ ਪੈਸੇ ਉਹਨਾਂ ਨੇ ਭੇਜੇ ਸੀ, ਤੁਹਾਨੂੰ ਵੀ ਪਤਾ ਹੈ।
ਹੂੰ ਹੂੰ ਹੂੰ
ਪਰ ਹਾਲੇ ਤੱਕ ਉਹਦੇ ਨੀਂਹ ਪੱਥਰ ਤਾਂ ਇੰਨੇ ਕੁ ਰੱਖਤੇ ਔਰ ਬੋਰਡ ਜਿਹੜੇ ਜਿਹੜੇ ਤੁਸੀਂ ਬੋਰਡਾਂ ਦੀ ਗੱਲ ਕਰਦੇ ਆ, ਔਰ ਇਹ ਜਿਹੜਾ ਅਸੀਂ ਇਲਜ਼ਾਮ ਵੀ ਲਾਉਂਦੇ ਆ 12,000 ਕਰੋੜ ਕਿੱਥੇ ਗਿਆ, ਇਹਦੇ ਜਾਂ ਤਾਂ ਕੇਜਰੀਵਾਲ ਨੂੰ, ਕਿਉਂਕਿ ਕੇਜਰੀਵਾਲ ਕੋਲ ਕੋਈ ਅਧਿਕਾਰਿਤ ਤਾਂ ਹੈ ਨਹੀਂ, ਉਹਦੇ ਤੇ ਖਰਚਾ ਜਿਹੜਾ ਕੀਤਾ ਜਾ ਰਿਹਾ, ਹੈਲੀਕਾਪਟਰ ਲਿਆਉਣ ਜਾ ਰਿਹਾ, ਲਿਜਾ ਰਿਹਾ, ਉਹ ਸਾਰੇ ਖਰਚੇ ਜਿਹੜੇ ਲੋਕਾਂ ਦੇ ਲਈ ਵਰਤਣੇ ਸੀ, ਉਹ ਪੈਸਾ ਜਿਹੜਾ ਆ ਉਹ ਇੱਧਰਲੇ ਪਾਸੇ ਲਾ ਰਿਹਾ। ਔਰ ਸਿਵਾਏ ਜਿਹੜੇ ਹੋਰਡਿੰਗਾਂ ਤੋਂ ਹਕੀਕਤ 'ਚ ਤਾਂ ਕਿਤੇ ਨਹੀਂ। ਹੁਣ ਇੱਕ ਹੋਰ ਚੀਜ਼ ਸ਼ੁਰੂ ਕਰਤੀ, ਇੱਕ ਸ਼ੁਰੂ ਕਰਤਾ ਮੈਨੂੰ ਰੋਸ਼ਨ ਪੰਜਾਬ ਤੋਂ ਸ਼ੁਰੂ ਕਰਤਾ। ਅੱਜ ਕੱਲ੍ਹ ਉਹ ਜਿਹੜੀ ਇਹਨਾਂ ਨੇ ਕਰਤਾ ਰੰਗਲਾ ਪੰਜਾਬ। ਰੰਗਲਾ ਪੰਜਾਬ ਇਹਨੂੰ ਬਣਾਉਣ ਦੇ ਲਈ ਨਹੀਂ, ਲੋਕਾਂ ਦੀਆਂ ਜੇਬਾਂ 'ਚੋਂ ਪੈਸੇ ਲੈਣ ਦੇ ਲਈ ਆ, ਇਹਨੂੰ ਪੰਜਾਬ ਨੂੰ ਕੰਗਲਾ ਬਣਾਉਣ ਦੇ ਲਈ ਆ। ਔਰ ਉਹਦਾ ਮੈਂ ਕਾਰਨ ਦੱਸਦਾ ਕਿ ਹਮੇਸ਼ਾ ਹਰ ਸੂਬੇ ਦੇ ਵਿੱਚ ਜਾਂ ਦੇਸ਼ 'ਚ ਪ੍ਰਧਾਨ ਮੰਤਰੀ ਰਿਲੀਫ ਫੰਡ ਦਾ ਇੱਕ ਖਾਤਾ ਹੁੰਦਾ, ਸੂਬਿਆਂ ਦੇ ਵਿੱਚ ਮੁੱਖ ਮੰਤਰੀ ਸੀਐਮ ਰਿਲੀਫ ਫੰਡ ਦਾ ਇੱਕ ਹੈੱਡ ਹੁੰਦਾ। ਜੇ ਲੋਕਾਂ ਕੋਲ ਪੈਸਾ ਲੈਣਾ ਆ ਤਾਂ ਉਹਦੇ ਸੀਐਮ ਰਿਲੀਫ ਫੰਡ 'ਚ ਲਿਆ ਜਾ ਸਕਦਾ ਸੀ। ਹੁਣ ਇਹ ਵੱਖਰਾ ਇੱਕ ਰਿਲੀਫ ਫੰਡ ਲੈਣ ਲਈ ਇਹਨਾਂ ਨੇ ਪੈਸਾ ਜਿਹੜਾ ਰੰਗਲਾ ਪੰਜਾਬ ਬਣਾਇਆ, ਉਹਦਾ ਕਾਰਨ ਅੱਜ ਕੱਲ੍ਹ ਕੈਗ ਦੀ ਜਿਹੜੀ ਹੈ ਚੈਕਿੰਗ ਬੜੀ ਹੁੰਦੀ ਹੈ। ਜਿਹੜਾ ਸੀਐਮ ਰਿਲੀਫ ਫੰਡ ਆ ਉਹਦਾ ਆਡਿਟ ਕਰਨ ਦੇ ਲਈ ਸਰਕਾਰੀ ਏਜੰਸੀਆਂ ਕੰਮ ਕਰਨਗੀਆਂ ਔਰ ਉਹਨੂੰ ਚੈੱਕ ਕਰਨ ਦੇ ਲਈ ਵੀ ਕੈਗ ਦੀ ਸੈਂਟਰਲ ਆਡਿਟਡ ਏਜੰਸੀ ਜਿਹੜੀ ਹੈ ਉਹ ਵੀ ਆਣਗੇ, ਕੈਗ ਆਏਗੀ। ਪਰ ਰੰਗਲਾ ਪੰਜਾਬ ਜਿਹੜੀ ਹੈ ਉਹ ਸਰਕਾਰੀ ਨਹੀਂ ਹੈ, ਉਹਦੇ ਇਹਨਾਂ ਦੀ ਘਰ ਦੀ ਐਨਜੀਓ ਬਣਾ ਲਈ, ਉਹਦੇ ਚੋਂ ਜਿੰਨਾ ਮਰਜ਼ੀ ਪੈਸਾ ਇਕੱਠਾ ਕਰ ਲੈਣ, ਉਹਦਾ ਤਾਂ ਕਿਸੇ ਨੂੰ ਕੋਈ ਹਿਸਾਬ ਦੇਣ ਦੀ ਲੋੜ ਨਹੀਂ ਹੈ। ਇਹ ਵੀ ਇੱਕ ਪੰਜਾਬ ਨੂੰ ਕੰਗਲਾ ਕਰਨ ਦੀ ਇੱਕ ਸਕੀਮ ਹੈ।
ਸਾਂਪਲਾ ਸਾਹਿਬ, ਇੱਕ ਬੜਾ ਅਹਿਮ
ਇਸ ਤੋਂ ਜ਼ਿਆਦਾ ਪੰਜਾਬ ਦੀ ਮਤਲਬ ਨਿੰਦਾ, ਬੇਇੱਜ਼ਤੀ, ਅਪਮਾਨ ਪੰਜਾਬ ਸਰਕਾਰ ਵੱਲੋਂ ਮੇਰਾ ਖਿਆਲ ਕਦੀ ਨਹੀਂ ਹੋਇਆ ਹੋਣਾ, ਜਿਹੜਾ ਇਹ ਕਹਿ ਦਿਓ ਕਿ ਪੰਜਾਬ 'ਚ ਸਾਡੇ ਕੋਲ ਯੋਗ ਵਿਅਕਤੀ ਨਹੀਂ।
ਹਾਂ, ਕੁਆਲੀਫਿਕੇਸ਼ਨ।
ਇਹ ਕਹਿਣਾ ਹੀ ਆਪਣੇ ਆਪ 'ਚ ਪੰਜਾਬ ਦਾ ਅਪਮਾਨ ਹੈ। ਕੱਲਾ ਇਹ ਮੈਨੂੰ ਜਵਾਬ ਪੂਰਾ ਕਰ ਲੈਣ ਦਿਓ, ਕੱਲਾ ਇੱਥੇ ਨਹੀਂ, ਉਹਨਾਂ ਦੇ ਵਿੱਚ ਵੀ ਜਿਹੜੀਆਂ ਭਰਤੀਆਂ ਹੁਣ ਕਰ ਰਹੇ, ਜੈਸੇ ਪੰਜਾਬ ਪੁਲਿਸ ਦੀ ਭਰਤੀ ਕੀਤੀ ਹੈ, ਪ੍ਰੋਫੈਸਰਾਂ ਦੀ ਭਰਤੀ ਕੀਤੀ ਹੈ ਜਾਂ ਹੋਰ ਡਿਪਾਰਟਮੈਂਟਾਂ ਦੀ ਕੀਤੀ ਹੈ, ਉਹ ਐਡਹੌਕ ਬੇਸਿਸ ਤੇ ਕੀਤੀਆਂ ਜਾ ਰਹੀਆਂ। ਉਹਦੇ 'ਚ ਵੀ ਐਸਸੀਆਂ ਦੀ ਰੇਸ਼ੋ ਨਹੀਂ ਰੱਖੀ ਜਾਂਦੀ, ਰਿਜ਼ਰਵੇਸ਼ਨ ਨੂੰ ਉਹਦੇ 'ਚ ਛਿੱਕੇ ਤੇ ਟੰਗ ਦਿੱਤਾ ਹੈ। ਔਰ ਮੈਨੂੰ ਯਾਦ ਹੈ ਕਿ ਇਹਨਾਂ ਨੇ ਜਿਹੜੇ ਲਾ ਅਫਸਰ ਵੀ ਰੱਖਣੇ ਸੀ ਉਹਦੇ 'ਚ ਵੀ ਇਹਨਾਂ ਨੇ ਰਿਜ਼ਰਵੇਸ਼ਨ ਨਹੀਂ ਰੱਖੀ ਸੀ। ਉਦੋਂ ਮੈਂ ਕਮਿਸ਼ਨ ਦਾ ਚੇਅਰਮੈਨ ਸੀ ਤੇ ਉਸ ਵੇਲੇ ਉਦੋਂ ਮੈਂ ਕਹਿ ਕੇ ਇਹਦੇ 'ਚ ਰਿਜ਼ਰਵੇਸ਼ਨ ਕਰਵਾਈ ਸੀ, ਜਦ ਕਿ ਉਹ ਮੰਨਦੇ ਨਹੀਂ ਸੀ।
ਬੜੇ ਜ਼ੋਰ ਨਾਲ ਉਸ ਵੇਲੇ ਮਨਾਇਆ, ਸਰਕਾਰ ਇਹ ਮੰਨੀ ਕਿ ਅਸੀਂ ਇਹ 'ਚ ਵੀ ਰਿਜ਼ਰਵੇਸ਼ਨ ਦੇਵਾਂਗੀ, ਕਿਉਂਕਿ ਇਹਨਾਂ ਨੇ ਆਪਣਾ ਸੰਵਿਧਾਨ, ਆਪਣੇ ਐਕਟ ਵੀ ਛਿੱਕੇ ਤੇ ਟੰਗ ਤੇ। ਔਰ ਜਿੰਨੇ ਵੀ ਪੰਜਾਬ ਪੁਲਿਸ 'ਚ ਡਾਕਟਰਾਂ ਦੀ ਭਰਤੀ ਹੁੰਦੀ ਹੁਣ, ਪ੍ਰੋਫੈਸਰਾਂ ਦੀ ਭਰਤੀ ਹੁੰਦੀ ਹਨ, ਉਹ ਸਾਰੀਆਂ ਐਡਹੌਕ ਬੇਸਿਸ ਤੇ ਕਰ ਰਹੇ ਨੇ ਔਰ ਉਹਦੇ 'ਚ ਕਿਤੇ ਵੀ ਰਿਜ਼ਰਵੇਸ਼ਨ ਨਹੀਂ, ਜਦ ਕਿ ਇਹਨਾਂ ਦੇ ਐਕਟ ਦੇ ਮੁਤਾਬਕ ਚਾਹੇ ਦਿਹਾੜੀ ਤੇ ਕਿਉਂ ਨਾ ਰੱਖੋ, ਐਡਹੌਕ ਬੇਸਿਸ ਤੇ ਰੱਖੋ, ਪੈਕੇਜ ਦੇ ਤੌਰ ਤੇ ਵੀ ਰੱਖੋ, ਕਿਸੇ ਵੀ ਤਰੀਕੇ ਦਾ ਅਗਰ ਕਿਸੇ ਨੂੰ ਇੰਪਲਾਇਮੈਂਟ ਦਿੰਦੇ ਹੋ, ਉਹਦੇ ਤੇ ਤੁਹਾਨੂੰ ਰਿਜ਼ਰਵੇਸ਼ਨ ਦੇਣੀ ਪੈਗੀ। ਇਹ ਪੰਜਾਬ ਸਰਕਾਰ ਦਾ ਜਿਹੜਾ ਉਹ ਸੰਵਿਧਾਨ ਹੈ ਔਰ ਇਹ ਜਿਹੜਾ ਹੈ ਉਹਦੇ 'ਚ ਵੀ ਰਿਜ਼ਰਵੇਸ਼ਨ ਨਾ ਦੇ ਕੇ ਇਹ ਵੀ ਇੱਕ ਤਰੀਕੇ ਨਾਲ ਉਸ ਨਫ਼ਰਤ ਭਰੀ ਜਿਹੜੀ ਹੈ ਉਹਦੀ ਉਹਨਾਂ ਦੇ ਅੰਦਰ ਕੀ ਸੋਚ ਹੈ ਉਹਦਾ ਉਜਾਗਰ ਕਰਦੀ ਹੈ। ਔਰ ਜਿਸ ਤਰ੍ਹਾਂ ਤੁਸੀਂ ਬਾਕੀ ਕਿਹਾ, ਭਰਤੀ ਦੀ ਵੀ ਗੱਲ ਕੀਤੀ ਹੈ, ਉਹਦੇ 'ਚ ਤੱਕ ਜਦੋਂ ਕਹਿ ਹੀ ਦਿੱਤਾ ਵੀ ਪੰਜਾਬ 'ਚ ਯੋਗ ਨਹੀਂ, ਮਤਲਬ ਇੰਨੀ ਬੇਇੱਜ਼ਤੀ ਕਰਨ ਤੋਂ ਬਾਅਦ ਤੇ ਫਿਰ ਉਹ ਵੀ ਕਿਸੇ ਦੇ ਜਿਹੜੇ ਇਸ ਤਰੀਕੇ ਨਾਲ ਲੀਗਲੀ ਇੰਨੀ ਭਰਤੀ ਪੰਜਾਬ ਨੂੰ ਛੱਡ ਕੇ ਕੀਤੀ ਹੀ ਨਹੀਂ ਜਾ ਸਕਦੀ।
ਸਰ, ਇੱਕ ਪੰਜਾਬ ਦੇ ਅੰਦਰ ਰੀਬਨ ਕੱਟਣ ਦਾ ਬੜਾ
ਤੋਂ ਹਲਕਾਪਨ, ਇਸ ਤੋਂ ਜ਼ਿਆਦਾ ਹਾਸੋਹਾਣੀ ਨਹੀਂ ਮੰਨੀ ਹੋ ਸਕਦੀ।
ਪਖਾਨਿਆਂ ਦਾ ਉਦਘਾਟਨ ਵੀ ਹੋ ਰਿਹਾ ਜੀ।
ਮੈਂ ਕਿਹਾ ਜੀ ਇਸ ਤੋਂ
ਉਹਦੀਆਂ ਵੀ ਬਹੁਤ ਸਾਰੀਆਂ ਵੀ ਆਈਆਂ।
ਜ਼ਿਆਦਾ ਹਾਸੋਹਾਣੀ, ਨਿਕੰਮਾਪਨ ਔਰ ਹਲਕੀ ਸੋਚ ਮੇਰੇ ਖਿਆਲ ਸ਼ਾਇਦ ਕਿਤੇ ਹੋਰ ਨਹੀਂ ਮਿਲੀ ਹੋਣੀ ਕਿ ਬਾਥਰੂਮਾਂ ਦੇ ਉੱਤੇ ਵੀ ਰੰਗ ਕਰਕੇ ਉਹਦੇ ਉਦਘਾਟਨ ਕੀਤੇ ਆ, ਬਣੇ ਹੋਏ ਸਕੂਲ ਦੇ ਉੱਤੇ ਵੀ ਪੇਂਟ ਕਰਕੇ ਉਦਘਾਟਨ ਕਰਤੇ ਆ, ਟਾਇਲਟਾਂ ਜਿਹੜੀਆਂ ਬਾਹਰੋਂ ਤਾਂ ਬਣੀਆਂ ਆ, ਅੰਦਰ ਜਾ ਕੇ ਤੁਹਾਡੀ ਮੀਡੀਆ ਦੇ ਲੋਕਾਂ ਨੇ ਫੋਟੋਆਂ ਖਿੱਚ ਖਿੱਚ ਕੇ ਭੇਜੀਆਂ, ਅੰਦਰ ਸਾਰੇ ਦਾ ਸਾਰਾ ਟੁੱਟਾ ਪਿਆ, ਉਹਦਾ ਇਸਤੇਮਾਲ ਯੋਗ ਹੀ ਨਹੀਂ। ਉਹਨਾਂ ਸਿਰਫ ਇਹਨਾਂ ਨੂੰ ਰੀਬਨ ਕੱਟਣ ਦਾ ਸ਼ੌਂਕ ਹੈ, ਇਹ ਹੱਥ 'ਚ ਖਰੇ ਜੇਬ 'ਚ ਕੈਂਚੀ ਲੈ ਕੇ ਘਰੋਂ ਤੁਰਦੇ ਆ। ਔਰ ਕਿਉਂਕਿ ਐਮਐਲਏ ਨੂੰ ਹੋਰ ਤਾਂ ਕੋਈ ਕੰਮ ਦਿੱਤਾ ਨਹੀਂ, ਕਿਸੇ ਮੰਤਰੀ ਕੋਲ ਕੋਈ ਕੰਮ ਨਹੀਂ, ਕੰਮ ਕਰਨ ਦੇ ਲਈ ਤਾਂ ਆਰਡਰ ਕਿੱਥੋਂ ਆਉਂਦੇ ਆ ਉਹ ਸਾਰੇ ਜਾਣਦੇ ਆ, ਉਹ ਇਹਨਾਂ ਦੇ ਆਕਾ ਦਿੱਲੀ ਵਾਲੇ ਬੈਠੇ, ਬਾਕੀ ਤਾਂ ਸਰਕਾਰ ਚਲਾ ਰਹੇ। ਇਹਨਾਂ ਨੂੰ ਤਾਂ ਇੱਦਾਂ ਦੇ ਐਮਐਲਏ ਕੋਲ ਕੋਈ ਕੰਮ ਹੀ ਨਹੀਂ, ਉਹ ਹੁਣ ਇੱਦਾਂ ਦੇ ਕੰਮ ਲੱਭਣ ਲੱਗ ਪਏ ਆ। ਹੁਣ ਉਹ ਟਰਾਂਸਫਾਰਮਰਾਂ ਦੇ ਵੀ ਦੱਸੋ ਰੀਬਨ ਕੱਟਣ ਲੱਗ ਪਏ। ਮੇਰਾ ਖਿਆਲ ਅੱਜ ਤੱਕ ਹਿੰਦੁਸਤਾਨ ਦੇ ਇਤਿਹਾਸ 'ਚ ਕੀ ਪੂਰੀ ਦੁਨੀਆ ਦੇ ਇਤਿਹਾਸ 'ਚ ਕਦੇ ਮੇਰਾ ਖਿਆਲ ਇੰਨਾ ਹਲਕਾਪਨ ਨਹੀਂ ਆਇਆ ਹੋਣਾ ਜਿੰਨਾ ਹਲਕਾਪਨ ਇਹਨਾਂ ਨੇ ਲਿਆ।
ਸਾਂਪਲਾ ਸਾਹਿਬ, ਇੱਕ
ਉਹਨਾਂ ਦੀ ਗੱਲ ਕਰਾਂ ਤਾਂ ਉਹ ਤੁਹਾਨੂੰ ਪਹਿਲਾਂ ਵੀ ਦੱਸਿਆ, ਹੁਣ ਤਾਂ 10 ਲੱਖ ਦਾ ਬੀਮਾ ਹਰ ਪਰਿਵਾਰ ਦਾ ਹੋਣਾ, 5 ਲੱਖ ਦੇ ਵਿੱਚੋਂ 40% ਦੇਣਾ ਸੀ, ਉਹ ਤਾਂ ਦਿੱਤਾ ਨਹੀਂ। ਤੇ ਬੋਰਡ ਉਹਦੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਮਰਜ਼ੀ ਗਲੀ 'ਚ ਚੱਲ ਜਾਓ ਲੱਗਿਆ। ਸਾਡਾ ਘਰ ਦਾ ਇੱਥੇ ਜਿਹੜਾ ਘਰ ਦੇ ਰੋਡ ਆ, ਉਹਦੇ ਖੰਭਾ ਕੋਈ ਨਹੀਂ ਮੇਰੇ ਖਿਆਲ ਛੱਡਿਆ ਹੋਣਾ ਜਿੱਥੇ 10 ਲੱਖ ਦਾ ਹਰ ਪਰਿਵਾਰ ਨੂੰ ਬੀਮਾ ਆ। ਲੱਗੇ ਨੂੰ 2-2 3-3 ਮਹੀਨੇ ਹੋ ਗਏ, ਪਰ ਇੱਕ ਬੰਦਾ ਵੀ ਦੱਸ ਦਿਓ। ਪਹਿਲਾਂ ਤਾਂ ਇਹਨਾਂ ਨੇ 2 ਅਕਤੂਬਰ ਨੂੰ ਕਿਹਾ ਸੀ ਕਰ ਦਿਆਂਗੇ ਸ਼ੁਰੂ, ਹੁਣ ਹੀ ਨਹੀਂ ਦਸੰਬਰ ਤੱਕ ਲੈ ਗਏ। ਪਹਿਲਾਂ ਹੀ ਉਹਦੇ ਤੇ ਨੀਅਤ ਨਹੀਂ ਹੈ। ਦੂਸਰੀ ਗੱਲ, ਇਹ ਜਿਹੜੇ ਮੈਂ ਤੁਹਾਡੀ ਇਹ ਗੱਲ ਦਾ ਤੋਂ ਜਵਾਬ ਦੇਣਾ ਚਾਹੁੰਦਾ ਕਿ ਇਹ ਅਫਸਰਸ਼ਾਹੀ ਦੀ ਜਦ ਕਹਿੰਦੇ ਕਿ ਜਦੋਂ ਸਰਕਾਰ ਉੱਪਰ ਖਿੱਚਾ ਧੂਣ ਵਾਲੀ ਹੋਵੇ ਤੇ ਥੱਲੇ ਵੀ ਕੋਈ ਕੰਟਰੋਲ ਨਹੀਂ ਹੁੰਦਾ। ਅਫਸਰਸ਼ਾਹੀ ਵੀ ਆਪਣੀ ਪੂਰੀ ਮਸਤੀ 'ਚ ਹੈ ਔਰ ਕਿਤੇ ਵੀ ਕੰਮ ਨਹੀਂ ਕਰਦੀ। ਜਦ ਕਿ ਇਹ ਜਿਹੜਾ ਡਿਜ਼ਾਸਟਰ ਵੀ ਆਇਆ ਸੀ, ਇਹ ਵੀ ਅਫਸਰਸ਼ਾਹੀ ਦੀ ਗਲਤੀ ਸੀ, ਕਿਉਂਕਿ ਸਰਕਾਰ ਤਾਂ ਲੱਗੀ ਰਹੀ ਜਾਂ ਤਾਂ ਦਿੱਲੀ ਦੇ ਇਲੈਕਸ਼ਨਾਂ 'ਚ ਜਾਂ ਲੱਗੀ ਰਹੀ ਤੁਹਾਡੇ ਬਾਈ ਇਲੈਕਸ਼ਨਾਂ 'ਚ। ਜੇ ਇੱਥੇ ਟਾਈਮ ਮਿਲਿਆ, ਉਧਰੋਂ ਪੰਜਾਬ 'ਚ ਹੜ੍ਹ ਆਇਆ ਸੀ ਤੇ ਮੁੱਖ ਮੰਤਰੀ ਸਾਹਿਬ ਜਿਹੜਾ ਚੇਨਈ ਜਾ ਕੇ ਕੇਕ ਕੱਟਣ ਡਏ ਸੀਗੇ। ਭਾਵ ਚਿੰਤਾ ਕਿਸੇ ਨੂੰ ਕਰਨ ਦੀ ਲੋੜ ਨਹੀਂ, ਜਦੋਂ ਚਿੰਤਾ ਉਹਨਾਂ ਨੂੰ ਪਤਾ ਹੈ ਕਿ ਵੀ ਉੱਪਰ ਕੋਈ ਸਾਨੂੰ ਪੁੱਛਣ ਵਾਲਾ ਨਹੀਂ ਤੇ ਥੱਲੇ ਵੀ ਉੱਦਾਂ ਦੀ।
ਤਰਨ ਤਾਰਨ ਚੋਣ ਬਾਰੇ ਪੁੱਛ।
ਇਹ ਕੰਮ ਜਿਹੜਾ ਆ ਸਰਕਾਰਾਂ ਦੇ ਵਿੱਚ ਅਫਸਰਸ਼ਾਹੀ ਦਾ ਦੇਖਣ ਵਾਲਾ ਆ ਕਿ ਬਈ ਕਿਹੜੇ ਸਕੂਲ 'ਚ ਕਿੰਨੀ ਲੋੜ ਆ। ਅੱਜ ਦੀ ਡੇਟ 'ਚ ਸਟਾਫ ਜਿਹੜਾ ਆ, ਮੇਰਾ ਖਿਆਲ ਅਗਰ ਤੁਸੀਂ ਫਗਵਾੜਾ ਹਲਕੇ ਦੇ ਵਿੱਚ ਹੀ 50% ਸਕੂਲਾਂ 'ਚ ਸਟਾਫ ਹੈ ਨਹੀਂ, 50% ਤੋਂ ਜ਼ਿਆਦਾ ਸਕੂਲ। ਪਰ ਚਿੰਤਾ ਕਿਹਨੇ ਕਰਨੀ ਹੈ? ਚਿੰਤਾ ਤੇ ਜਿਨ੍ਹਾਂ ਨੇ ਕਰਨੀ ਉਹਨਾਂ ਨੂੰ ਤਾਂ ਲਾਇਆ ਤੁਸੀਂ ਹੋਰ ਹੀ ਪਾਸੇ, ਰੰਗਲੇ ਪੰਜਾਬ 'ਚ, ਕੰਗਲੇ ਪੰਜਾਬ 'ਚ, ਇਹ ਤੁਹਾਡੀਆਂ ਐਡ ਕਰਨ ਦੇ ਵਿੱਚ ਤੁਹਾਡਾ ਰੌਸ਼ਨ ਪੰਜਾਬ, ਇਹ ਉਹਦੇ 'ਚ ਪੈਸੇ ਇਕੱਠੇ ਕਰੋ ਤੇ ਉਹਦੇ 'ਚ ਹੀ ਲਾਇਆ। ਹਕੀਕਤ ਦੇ ਵਿੱਚ ਅਫਸਰਸ਼ਾਹੀ ਦਾ ਇਹ ਕੰਮ ਹੈ। ਇਹ ਯਾਰ ਕਿੱਧਰ ਗਿਆ ਉਹ ਸਾਊਂਡ ਵਾਲੇ, ਕਿ ਇਹਨਾਂ ਦੀ ਦੇਖ ਰੇਖ ਜਿਹੜੀ ਆ ਉਹ ਕਰਨਾ, ਉਹਨੂੰ ਸੰਭਾਲਣਾ, ਇਹ ਅਫਸਰਸ਼ਾਹੀ ਦੀ ਹੈ ਨਹੀਂ। ਔਰ ਉੱਤੋਂ ਕੋਈ ਮੰਤਰੀਆਂ ਨੂੰ ਤਾਂ ਕੁਝ ਪਤਾ ਵੀ ਨਹੀਂ ਹੁੰਦਾ, ਮੰਤਰੀਆਂ ਦੇ ਹੱਥ ਵੱਸ ਵੀ ਕੁਝ ਨਹੀਂ ਆ। ਉਹ ਤਾਂ ਕਿਸੇ ਨੂੰ ਚਪੜਾਸੀ ਨੂੰ ਕਿਸੇ ਸਕੂਲ 'ਚ ਨਹੀਂ ਲਗਾ ਸਕਦੇ, ਕਿਸੇ ਇੱਕ ਜਗ੍ਹਾ ਬਦਲੀ ਨਹੀਂ ਕਰਦੇ, ਉਹਦੇ ਲਈ ਲਿਸਟ ਆਰਡਰ ਕਿਤੇ ਹੋਰ ਹੀ ਪਾਸੇ ਆਉਣ।
ਸਾਂਪਲਾ ਸਾਹਿਬ, ਤਰਨਤਾਰਨ ਦੀ ਉਪ ਚੋਣ ਆ ਰਹੀ ਹੈ, ਬਿਲਕੁਲ ਪੰਥਕ ਇਲਾਕਾ ਹੈਗਾ ਤਰਨਤਾਰਨ, ਤੇ ਤੁਹਾਨੂੰ ਕੀ ਲੱਗਦਾ ਸਕੋਰ ਬੋਰਡ ਕੀ ਰਹੇਗਾ? ਭਾਜਪਾ ਵਾਰਮ ਅਪ ਹੀ ਕਰੇਗੀ ਕਿਉਂਕਿ ਬਹੁਤ ਵੱਡਾ ਕੇਡਰ ਵੀ ਹੈ ਨਹੀਂ ਉਦੋਂ।
ਐਸਾ ਨਹੀਂ ਹੈ। ਤੁਸੀਂ ਅਗਰ ਪਿਛਲੇ 2 ਸਾਲਾਂ ਨੂੰ ਅਗਰ ਦੇਖੋਗੇ ਤਾਂ ਤੁਹਾਨੂੰ ਜਿਹੜਾ ਪਿਛਲੇ 3-4 ਸਾਲਾਂ ਤੋਂ ਅਗਰ ਦੇਖ ਲਈਏ, ਅਸੀਂ ਐਮਪੀ ਦੇ ਇਲੈਕਸ਼ਨ ਤੋਂ ਦੇਖ ਲਈਏ, ਵਿਧਾਨ ਸਭਾ ਦੇ ਇਲੈਕਸ਼ਨ ਤੋਂ ਦੇਖ ਲਈਏ, ਕਿ ਹਰ ਵਾਰੀ ਤੁਹਾਨੂੰ ਗ੍ਰਾਫ ਵੱਧਦਾ ਜਾ ਰਿਹਾ। ਅੱਜ ਜਦੋਂ ਦੇ ਤੁਸੀਂ ਇਲੈਕਸ਼ਨ ਡਿਕਲੇਅਰ ਹੋਈ ਹੈ, ਭਾਰਤੀ ਜਨਤਾ ਪਾਰਟੀ ਨੇ ਉੱਥੇ ਕੈਂਡੀਡੇਟ ਵੀ ਆਪਣਾ ਡਿਕਲੇਅਰ ਕਰਤਾ ਔਰ ਉਹ ਜਿੱਦਣ ਦਾ ਲੱਗਾ ਹਰ ਰੋਜ਼ ਤੁਸੀਂ ਖਬਰ ਪੜ੍ਹਦੇ ਹੋਵੋਗੇ, ਅੱਜ ਫਲਾਨੇ ਪਿੰਡ ਦੇ ਵਿੱਚ 200 ਬੰਦਾ ਸ਼ਾਮਲ ਕੀਤਾ ਹੈ, ਅੱਜ ਫਲਾਨੇ ਪਿੰਡ 'ਚ 100 ਬੰਦਾ ਹੋਇਆ। ਭਾਵ ਜਿਨ੍ਹਾਂ ਜਗ੍ਹਾ ਤੋਂ ਵਿਧਾਨ ਸਭਾ ਦੇ ਚੁਣਾਵ 'ਚ 2022 'ਚ ਜਿਸ ਜਗ੍ਹਾ 'ਤੇ ਸਾਨੂੰ ਪਿੰਡਾਂ 'ਚ ਜਾਣ ਤੋਂ ਰੋਕਿਆ ਜਾਂਦਾ ਸੀ, ਅੱਜ ਉੱਥੇ ਸਵਾਗਤ ਕੀਤੇ ਜਾਂਦੇ ਆ। ਉਹਦਾ ਜਿਹੜਾ ਕਾਰਨ ਵੀ ਇਹੀ ਆ ਕਿ ਉਹਨਾਂ ਨੂੰ ਅਗਰ ਕੋਈ ਹੱਲ ਨਜ਼ਰ ਆਉਂਦਾ ਤਾਂ ਕਿਤੇ ਨਾ ਕਿਤੇ ਉਹ ਬੀਜੇਪੀ ਦੇ ਰੂਪ 'ਚ ਨਜ਼ਰ ਆਉਂਦਾ। ਔਰ ਇਹ ਬਹੁਤ ਸਾਰੀ ਜਗ੍ਹਾ 'ਤੇ ਕਹਿੰਦੇ ਕਿ ਇੱਕ ਜਿੱਤ ਗਿਆ, ਉਹਨਾਂ ਨੂੰ ਇੱਕ ਹੋਰ ਜਿੱਤ ਜਾਊਗਾ ਤਾਂ ਕੀ ਬਣ ਜਾਊਗਾ, ਪਰ ਇਹਦੇ ਨਾਲ ਜਨਤਾ ਮੈਸੇਜ ਦੇਣਾ ਚਾਹੁੰਦੀ ਹੈ ਕਿ ਹੁਣ ਉਹ ਇਸ ਸਰਕਾਰ ਤੋਂ ਊਬ ਚੁੱਕੀ ਆ, ਅੱਕ ਚੁੱਕੀ ਹੈ।
ਸਾਂਪਲਾ ਸਾਹਿਬ, ਲਾਸਟ ਸਵਾਲ ਜੀ, 2027 ਦੇ ਇਲੈਕਸ਼ਨ ਆ ਰਹੇ ਆ, ਕੀ ਪੰਜਾਬ ਦੇ ਵਿੱਚ ਭਾਜਪਾ ਅਕਾਲੀ ਦਲ ਦੇ ਨਾਲ ਕੋਈ ਸਾਂਝੇਦਾਰੀ ਕਰਨ ਦਾ
ਸਮਝੌਤਾ।
ਦੇਖੋ, ਉਹ ਮੇਰੇ ਖੇਤਰ ਤੋਂ ਬਾਹਰ ਦੀ ਗੱਲ ਹੈ, ਕਿਉਂਕਿ ਇਹ ਸਾਡੀ ਹਾਈ ਕਮਾਂਡ ਤੈਅ ਕਰੇਗੀ ਔਰ ਜੋ ਹਾਈ ਕਮਾਂਡ ਦਾ ਆਦੇਸ਼ ਹੋਏਗਾ ਉਹ ਸਾਨੂੰ ਮਨਜ਼ੂਰ ਹੈ।
ਕੋਈ?
ਸਾਨੂੰ ਤਾਂ ਅਸੀਂ ਤਾਂ ਜਦੋਂ ਦੇ ਇੱਕ ਸਿਪਾਹੀ ਦੇ ਤੌਰ ਤੇ ਪੁਰਾਤਨ ਸਿਪਾਹੀ।
ਪਰ ਜੇ
ਜੇ ਭਾਜਪਾ ਇਕੱਲੀ ਲੜਦੀ ਹੈ ਤੇ ਕਿੰਨੀਆਂ ਸੀਟਾਂ ਨਾਲ ਤੁਸੀਂ?
ਦੇਖੋ, ਐਸਾ ਹੈ ਕਿ ਵੀ ਤਿਆਰੀ, ਕਿਉਂਕਿ ਪਿਛਲੇ ਤੁਸੀਂ ਵਿਧਾਨ ਸਭਾ ਤੋਂ ਲਓ ਤੇ ਹੁਣ ਤੱਕ ਤੁਹਾਨੂੰ ਫਰਕ ਬੜਾ ਮਹਿਸੂਸ ਹੋਇਆ ਹੋਣਾ ਔਰ ਅੱਛਾ ਰਿਸਪੌਂਸ ਜਿਹੜਾ ਅੱਜ ਦੀ ਡੇਟ 'ਚ ਭਾਜਪਾ, ਜਿਹੜਾ ਮੈਂ ਤਰਨ ਤਾਰਨ 'ਚ ਕਿਹਾ, ਇਹ ਮੈਸੇਜ ਪੂਰੇ ਪੰਜਾਬ 'ਚ ਹੈ ਕਿ ਹੁਣ ਸਾਰਿਆਂ ਨੂੰ ਇਸਤੇਮਾਲ ਕਰਕੇ ਦੇਖ ਲਿਆ।
ਹਲਕਾ ਇੰਚਾਰਜ ਹੋਣ ਕਰਕੇ ਫਗਵਾੜੇ ਦੀ ਕੀ ਸਥਿਤੀ ਹੈ? ਚੱਲ ਜੀ, ਹਲਕਾ ਇੰਚਾਰਜ ਹੋਣ ਕਰਕੇ ਫਗਵਾੜੇ ਦੀ ਕੀ ਸਥਿਤੀ ਹੈ?
ਔਰ ਦੂਸਰੇ ਪਾਸੇ ਉਹਨਾਂ ਨੇ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਉੱਥੇ ਉੱਥੇ ਹੋਏ ਵਿਕਾਸ ਦਾ ਵੀ ਦੇਖ ਲਿਆ, ਉੱਥੇ ਦੇ ਕੰਮਾਂ ਨੂੰ ਵੀ ਦੇਖ ਲਿਆ। ਅੱਜ ਤਾਂ ਮੈਂ ਕਈ ਪਿੰਡਾਂ 'ਚ ਜਾਂਦਾ, ਉਹ ਕਹਿੰਦੇ ਸਾਨੂੰ ਵੀ ਮੁੱਖ ਮੰਤਰੀ ਜੋਗੀ ਵਰਗਾ ਚਾਹੀਦਾ। ਇਹ ਲੋਕਾਂ ਦੀ ਆਵਾਜ਼ ਹੈ। ਸਾਨੂੰ ਵੀ ਕੋਈ ਭਾਰਤੀ ਜਨਤਾ ਪਾਰਟੀ ਵਰਗੀ ਸਰਕਾਰਾਂ ਦਾ ਇੱਥੇ ਪੰਜਾਬ 'ਚ ਵੀ ਲਿਆਓ। ਜੇ ਉਹ ਸਾਨੂੰ ਆਣ ਕੇ ਕਹਿੰਦੇ ਆ ਤੇ ਉਹਦਾ ਜਵਾਬ ਉਹ ਕਿੱਥੋਂ ਦੇਣਗੇ? ਉਹ ਬੈਲਟ ਪੇਪਰ ਤੇ ਦੇਣਗੇ ਜਾਂ ਆਪਣੇ ਉਹਦੇ ਤੇ EVM machine ਦੇ ਉੱਤੇ।
ਸਾਂਪਲਾ ਸਾਹਿਬ, 2027 ਦੀ ਚੋਣ ਨੂੰ ਜੇ ਸਿਰਫ ਆਪਾਂ ਫਗਵਾੜੇ ਤੱਕ ਹੀ ਰੱਖ ਲਈਏ, ਕਿਉਂਕਿ ਤੁਸੀਂ ਚੋਣ ਲੜੀ ਹੈ ਆਲਰੇਡੀ ਪਹਿਲਾਂ, ਤੇ ਕਿਹੜੇ ਮੁੱਦੇ ਆ ਜਿਹੜੇ ਜੇ ਸਾਂਪਲਾ ਜੀ 2027 ਦੇ ਮੱਦੇਨਜ਼ਰ ਜਨਤਾ ਕੋਲ ਲੈ ਕੇ ਆਣਗੇ ਮੁੱਦੇ, ਜੇ ਹੁਣ ਕਾਰਜਕਾਰੀ ਦੇਖੀਏ 3.5 ਸਾਲ ਦੀ ਇੱਥੋਂ ਲੋਕਲ?
ਇੱਦਾਂ ਹੈ ਕਿ ਅੱਧੇ ਕੁ ਸਵਾਲ ਤਾਂ ਤੁਸੀਂ ਕਰਕੇ ਦੱਸਤੇ ਆ ਮੈਨੂੰ, ਮੁੱਦੇ ਹੋਰ ਕਿਹੜੇ, ਮੰਨ ਲਓ ਮੈਨੂੰ ਦੱਸਣ ਦੀ ਲੋੜ ਹੀ ਨਹੀਂ।
ਨਹੀਂ, ਆਪਾਂ ਲੋਕਲ ਮੁੱਦਿਆਂ ਦੀ ਗੱਲ।
ਮੇਰਾ ਕਹਿਣ ਦਾ ਜਿਹੜਾ ਮੁੱਦਾ ਅੱਜ ਦੀ ਡੇਟ 'ਚ ਗਲੀਆਂ, ਨਾਲੀਆਂ, ਸੜਕਾਂ, ਇਹ ਕਿਤੇ ਨਹੀਂ ਹੈ। ਕਿਸੇ ਪਿੰਡ 'ਚ ਚੱਲ ਜਾਓ, ਸੜਕਾਂ ਦਾ ਜਿਹੜਾ ਪੈਸਾ ਜਿਹੜਾ ਰੂਰਲ ਡਿਵੈਲਪਮੈਂਟ ਦਾ ਸੀ, ਉਹ ਪੈਸਾ ਖਾ ਚੁੱਕੇ ਆ। ਸੋ ਭਾਵ ਮੁੱਦਿਆਂ ਦੇ ਨਾਲ ਤੇ ਭਰੀ ਪਈ ਸਰਕਾਰ ਹੈ। ਚਾਹੇ ਇਹਦੇ ਇੱਕ ਕਿਸੇ ਪਾਸੇ ਨੂੰ ਚਲੇ ਜਾਓ, ਤੁਸੀਂ ਕਿਸੇ ਗਲੀ 'ਚ ਵੜ ਜਾਓ, ਤੁਸੀਂ ਕਿਸੇ ਪਿੰਡ 'ਚ ਚਲੇ ਜਾਓ, ਕਿਸੇ ਖੇਤਰ ਚਲੇ ਜਾਓ, ਕਿਸੇ ਹਸਪਤਾਲ ਚਲੇ ਜਾਓ, ਸਕੂਲ ਚਲੇ ਜਾਓ, ਹਰ ਪਾਸੇ ਮੁੱਦੇ ਹੀ ਮੁੱਦੇ ਆ।
78 ਸਾਲ ਤੋਂ ਇਹੀ ਮੁੱਦੇ ਲੈ ਕੇ ਆਏ।
ਮੁੱਦਿਆਂ ਦੀ ਤਾਂ ਗਿਣਤੀ ਇੱਦਾਂ ਹੈ ਕਿ ਅਸੀਂ ਗਿਣਾਉਂਦੇ ਥੱਕ ਜਾਂਗੇ। ਅੱਜ ਦੀ ਜਿਹੜੇ ਜਿੰਨੇ ਸਵਾਲ ਕੀਤੇ ਸਾਰੇ ਮੁੱਦੇ ਹੀ ਸੀਗੇ। ਔਰ ਇਹ ਮੁੱਦਾ ਇਹ ਨਹੀਂ ਹੈ ਕਿ ਵੀ ਇਕੱਲਾ ਕਿਤੇ ਹੋਰ ਪਾਸੇ, ਇਹ ਹਰ ਸ਼ਹਿਰ 'ਚ, ਹਰ ਕੰਸਟੀਚੁਐਂਸੀ 'ਚ, ਹਰ ਗਲੀ 'ਚ, ਹਰ ਮੁਹੱਲੇ 'ਚ ਜਿਹੜੇ ਇਹ ਮੁੱਦੇ ਖੜੇ ਆ। ਅੱਜ ਅਰਾਜਕਤਾ ਉਹ ਸਾਰੀ ਜਗ੍ਹਾ ਖੜੀ ਹੈ। ਅੱਜ ਦੀ ਰੋਜ਼ ਗੋਲੀਆਂ ਚੱਲਣਾ, ਰੋਜ਼ ਕਿਤੇ ਨਾ ਫਿਰੌਤੀਆਂ ਲੈਣਾ, ਇਹ ਸਾਰੇ ਮੁੱਦੇ, ਐਸਾ ਕੋਈ ਸ਼ਹਿਰ ਨਹੀਂ ਹੋਣਾ ਜਿੱਥੇ ਗੋਲੀਆਂ ਦੇ ਨਾਲ ਇਸ ਤਰ੍ਹਾਂ ਦੀਆਂ ਵਾਰਦਾਤਾਂ ਨਹੀਂ ਹੋ ਰਹੀਆਂ। ਸੋ ਇਹ ਤਾਂ ਜਿਹੜੀਆਂ ਉਹਦੇ 'ਚ ਫਗਵਾੜਾ ਵੀ ਇਸ ਤੋਂ ਵੰਚਿਤ ਨਹੀਂ ਹੈ, ਤੇ ਤੁਸੀਂ ਜਾਣਦੇ ਹੋ। ਅੱਜ ਵੀ ਮੈਨੂੰ ਹਾਲੇ ਪਤਾ ਨਹੀਂ ਕਾਰਨ ਕੀ ਹੈ, ਪਰ ਮੈਨੂੰ ਸੂਚਨਾ ਮਿਲੀ ਹੈ ਕਿ ਅੱਜ ਫਗਵਾੜੇ 'ਚ ਗੋਲੀ ਚੱਲੀ। ਹੁਣ ਇਹ ਕਿੰਨੀ ਹਾਲੇ, ਕਿਉਂਕਿ ਮੈਨੂੰ ਆਉਣ ਤੋਂ ਪਹਿਲਾਂ ਮੈਂ ਉਹਦੀ ਪੂਰੀ ਜਾਣਕਾਰੀ ਨਹੀਂ ਲੈ ਸਕਿਆ, ਤੇ ਸ਼ਾਇਦ ਮੈਨੂੰ ਪਤਾ ਲੱਗਾ ਵੀ ਉਹ ਹੈ ਕੀ ਹੈ, ਉਹ ਤਾਂ ਮੈਂ ਬਾਅਦ 'ਚ ਦੱਸ ਪਾਵਾਂ ਕਿ ਜੇ ਫਗਵਾੜੇ 'ਚ ਵੀ ਅੱਜ ਗੋਲੀ ਚੱਲ ਗਈ ਹੈ ਤੇ ਇੱਥੇ ਰੋਜ਼ ਕਿਤੇ ਨਾ ਕਿਤੇ ਮਰਡਰ ਹੁੰਦੇ ਆ, ਸ਼ਰੇਆਮ ਫਿਰੌਤੀਆਂ ਮੰਗੀਆਂ ਜਾਂਦੀਆਂ, ਨੰਬਰ ਜਿਹੜੇ ਚੋਰ ਆ ਚੋਰੀਆਂ ਕਰਕੇ ਜਾਂਦੇ ਆ, ਪੁਲਿਸ ਨੂੰ ਦੱਸਿਆ ਜਾਂਦਾ ਕਿ ਆਹ ਚੋਰ ਸੀਗਾ, ਉਹਨੂੰ ਫੜ ਕੇ ਉਸੇ ਅੱਧੇ ਘੰਟੇ ਬਾਅਦ ਉਹ ਆਪਣੇ ਘਰ ਬੈਠਾ ਹੁੰਦਾ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦੱਸਣ ਦੀ ਲੋੜ ਨਹੀਂ। ਇਸ ਕਰਕੇ ਮੁੱਦੇ ਤਾਂ ਇੰਨੇ ਕੁ ਹੈ ਕਿ ਤੁਸੀਂ ਗਣਾਉਣ ਬਹਿ ਜਾਓ ਤਾਂ ਤੁਹਾਡਾ ਜਿਹੜਾ ਸਮਾਂ ਖਤਮ ਹੋ ਜਾਏਗਾ, ਦਿਨ ਬੀਤ ਜਾਣਗੇ, ਪਰ ਮੁੱਦਿਆਂ ਨਾਲ ਭਰੀ ਹੋਈ ਸਰਕਾਰ।
ਦੀਵਾਲੀ ਮਿਲਣ ਤੋਂ ਬਾਅਦ ਸਾਂਪਲਾ ਸਾਹਿਬ ਮਿਲਦੇ ਰਹਿਣਗੇ ਹੁਣ?
ਮੈਂ ਹਮੇਸ਼ਾ ਮਿਲਦਾ ਰਿਹਾ, ਐਸਾ ਕਦੀ ਨਹੀਂ ਹੋਇਆ ਕਿ ਮੈਂ ਮਿਲਦਾ ਨਹੀਂ ਹਾਂ। ਔਰ ਜਿੰਨੇ ਵੀ ਕਦੇ ਵੀ ਕਿਸੇ ਨੇ ਵੀ, ਚਾਹੇ ਕਿਸੇ ਨੇ ਫੋਨ ਤੇ ਮੈਨੂੰ ਫੋਨ ਕੀਤਾ ਵੀ ਹੋਵੇ ਤਾਂ ਮੈਂ ਨਾ ਵੀ ਚੱਕ ਸਕਿਆ ਤੇ ਬੈਕ ਕਾਲ ਕੀਤੀ ਹੋਊਗੀ। ਐਸਾ ਕੋਈ ਵਿਅਕਤੀ ਮੈਨੂੰ ਇਹ ਨਹੀਂ ਕਹਿ ਸਕਦਾ ਕਿ ਮੈਂ ਫੋਨ ਕੀਤਾ ਸੀ ਤੇ ਮੈਨੂੰ ਰਿਪਲਾਈ ਨਹੀਂ ਆਇਆ। ਇਸ ਕਰਕੇ ਮੈਂ ਪਹਿਲਾਂ ਵੀ ਮਿਲਦਾ ਸੀ, ਅੱਜ ਵੀ ਮਿਲਦਾ, ਬਾਅਦ 'ਚ ਵੀ ਮਿਲਦਾ।
ਬਹੁਤ ਬਹੁਤ ਵਧਾਈ ਸਾਰੇ ਵੱਲੋਂ। ਅਸੀਂ ਪੱਤਰਕਾਰ ਬੈਠੇ ਹੀ ਆ ਕੌਮ।